ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਜਗਸੀਰ ਸਿੰਘ, ਮੇਰਾ ਪਿੰਡ ਸਰਾਵਾਂ ਜੀ, ਕੋਟਕਪੂਰੇ ਦੇ ਨਾਲ, ਜ਼ਿਲ੍ਹਾ ਫਰੀਦਕੋਟ ਦਾ ਮੈਂ ਰਹਿਣ ਵਾਲਾ। ਵਾਹਿਗੁਰੂ ਜੀ, ਮੈਂ ਸੰਤ ਬਾਬਾ ਅਮਰੀਕ ਸਿੰਘ ਜੀ ਵੱਲੋਂ ਟੈਲੀਗ੍ਰਾਮ ਦੇ ਜ਼ਰੀਏ ਚਲਾਏ ਹੋਏ ਛੇ ਗਰੁੱਪ ਆ ਜਿਹੜੇ, ਉਹਨਾਂ ਦੇ ਥਰੂ ਮੈਂ ਇਸ ਗਰੁੱਪ ਨਾਲ ਜੁੜਿਆ ਸੀਗਾ ਜੀ। ਬਾਬਾ ਜੀ ਵੱਲੋਂ ਮੈਨੂੰ ਮੋਗੇ ਨਾਮ ਦੀ ਦਵਾਈ ਦਿੱਤੀ ਗਈ ਸੀ, ਜਿੱਥੇ ਮੈਨੂੰ ਸੁਖਚੈਨ ਸਿੰਘ ਜੀਰਾ ਵੀਰ ਜੀ ਨੇ ਮਿਲਾਇਆ ਸੀ ਸੰਤਾਂ ਨਾਲ। ਸਿਮਰਨ ਦੀ ਦਵਾਈ ਦਿੱਤੀ ਗਈ ਸੀ। ਉਹ ਸਿਮਰਨ ਦੀ ਦਵਾਈ ਲੈਣ ਤੋਂ ਬਾਅਦ ਮੈਨੂੰ ਅਨਹਦ ਨਾਦ, ਰਾ ਹਰ ਰਸ, ਬੰਸਰੀਆਂ, ਜਿਵੇਂ ਬੱਚੇ ਮੇਲਿਆਂ ਦੇ ਵਿੱਚ ਬੰਸਰੀਆਂ ਵਜਾਉਂਦੇ, ਤਿੱਖੀਆਂ ਤਿੱਖੀਆਂ ਆਵਾਜ਼ਾਂ, ਚਿੜੀਆਂ ਦੀ ਚਹਿਕ ਬਹੁਤ ਜ਼ਿਆਦਾ ਸੁਣਾਈ ਦਿੰਦੀ ਹੈ ਜੀ ਹੁਣ। ਉਸ ਤੋਂ ਬਾਅਦ ਵਾਹਿਗੁਰੂ ਜੀ, ਮੈਨੂੰ ਦੋ ਹਜ਼ਾਰ ਤੇਈ ਦੇ ਵਿੱਚ ਹਾਰਟ ਅਟੈਕ ਹੋ ਗਿਆ ਸੀਗਾ ਜੀ। ਹਾਰਟ ਅਟੈਕ ਹੋਣ ਤੋਂ ਬਾਅਦ ਮੇਰੀਆਂ ਸਾਰੀਆਂ ਨਾੜੀਆਂ ਬਲੌਕ ਸੀਗੀਆਂ। ਡਾਕਟਰ ਸਾਹਿਬ ਨੇ ਇੱਕ ਨਾੜ ਸੀਗੀ ਜੀ ਅੱਠ ਕੁ ਪਰਸੈਂਟ ਚੱਲਦੀ, ਉਹਦੇ ਵਿੱਚ ਸਟੰਟ ਪਾ ਦਿੱਤਾ ਤੇ ਮੇਰੇ ਸਾਹ ਚੱਲਦੇ ਕਰ ਦਿੱਤੇ। ਵਾਹਿਗੁਰੂ ਜੀ, ਇਲਾਜ ਕਰਨ ਤੋਂ ਬਾਅਦ ਇੱਕ ਮਹੀਨੇ ਬਾਅਦ ਡਾਕਟਰ ਸਾਹਿਬ ਮੈਨੂੰ ਕਹਿੰਦੇ ਵੀ ਤੂੰ ਕੋਈ ਗੱਡੀ ਨਹੀਂ ਚਲਾਉਣੀ, ਬਿਲਕੁਲ ਇੱਥੋਂ ਤੱਕ ਕਿ ਤੂੰ ਸਕੂਟਰੀ ਵੀ ਨਹੀਂ ਚਲਾਉਣੀ, ਐਕਟਿਵਾ ਤੱਕ। ਵਾਹਿਗੁਰੂ ਜੀ, ਮੈਂ ਵੀਕ ਵੀ ਬਹੁਤ ਹੋ ਚੁੱਕਾ, ਸਤਾਰਾਂ ਅਠਾਰਾਂ ਕਿਲੋ ਭਾਰ ਘਟ ਗਿਆ। ਇੱਧਰ ਆਪਣੇ ਸਮਾਗਮ ਗੁਰਦੁਆਰਾ ਰੋਗ ਨਿਵਾਰਨ ਸਾਹਿਬ ਦਾ ਸਮਾਗਮ ਆ ਜਿਹੜਾ ਨੇੜੇ ਆ ਰਿਹਾ ਸੀ, ਪਹੁੰਚਣਾ ਵੀ ਅਸੀਂ ਜ਼ਰੂਰ ਸੀਗਾ। ਤੇ ਮੇਰੀ ਘਰ ਦੇ ਸਿੰਘਣੀ ਕਹਿਣ ਲੱਗੀ ਵੀ ਆਪਾਂ ਜਾਣਾ ਵੀ ਜ਼ਰੂਰ ਆ, ਕਿਵੇਂ ਜਾਵਾਂਗੇ? ਮੈਂ ਘਰਦਿਆਂ ਨੂੰ ਕਿਹਾ ਵੀ ਤੁਹਾਨੂੰ ਮਹਾਂਪੁਰਸ਼ਾਂ ਤੇ ਆਪਣੇ ਬਾਬਾ ਜੀ ਤੇ ਵਿਸ਼ਵਾਸ ਹੈ? ਉਹ ਕਹਿੰਦੇ ਵੀ ਹਾਂ, ਪੂਰਾ ਵਿਸ਼ਵਾਸ ਹੈ ਮੈਨੂੰ ਮਹਾਂਪੁਰਸ਼। ਮੈਂ ਕਿਹਾ ਮਹਾਂਪੁਰਸ਼ਾਂ ਤੇ ਵਿਸ਼ਵਾਸ ਆ, ਫਿਰ ਆਪਾਂ ਚੱਲਦੇ ਹਾਂ, ਮਹਾਂਪੁਰਸ਼ ਆਪਣੇ ਨਾਲ ਬਾਬਾ ਜੀ। ਅਸੀਂ ਤਿੰਨ ਤਰੀਕ ਨੂੰ ਸਾਢੇ ਕੁ ਨੌ ਵਜੇ ਦੇ ਕਰੀਬ ਚਾਲੇ ਪਾਤੇ ਜੀ ਗੁਰਦੁਆਰਾ ਰੋਗ ਨਿਵਾਰਨ ਸਾਹਿਬ ਨੂੰ। ਮੈਂ ਘਰਦਿਆਂ ਨੂੰ ਕਿਹਾ ਕੋਈ ਨਹੀਂ, ਚਲੋ ਰਾਹ 'ਚ ਬ੍ਰੇਕ ਲੈ ਲਾਂਗੇ ਆਪਾਂ, ਸਫ਼ਰ ਲੰਮਾ ਇੱਕ ਸੌ ਵੀਹ ਪੱਚੀ ਕਿਲੋਮੀਟਰ। ਤੇ ਵਾਹਿਗੁਰੂ ਜੀ, ਮੈਨੂੰ ਤਾਂ ਵੀਹ ਪੱਚੀ ਕਿਲੋ ਕਿਲੋਮੀਟਰ 'ਤੇ ਜਾ ਕੇ ਨੀਂਦ ਆਉਣ ਲੱਗ ਜਾਂਦੀ ਸੀ। ਤੇ ਜਿਹੜੀ ਆਪਣਾ ਸਫ਼ਰ ਸੀ ਤਾਂ ਬਹੁਤ ਇੱਕ ਸੌ ਪੱਚੀ ਤੀਹ ਕਿਲੋਮੀਟਰ ਦਾ ਸੀ। ਵਾਹਿਗੁਰੂ ਜੀ, ਮੈਂ ਘਰੋਂ ਸੁਬਾਹ ਅਸੀਂ ਸਾਢੇ ਕੁ ਨੌ ਵਜੇ ਚਾਲੇ ਪਾਤੇ। ਇੱਕ ਘਰੋਂ ਗੁਰਮੁਖ ਨੂੰ ਲੈਣਾ ਸੀ ਰਸਤੇ ਦੇ ਵਿੱਚੋਂ ਬਠਿੰਡੇ ਤੋਂ, ਉਹਨਾਂ ਨੂੰ ਨਾਲ ਲਿਆ। ਵਾਹਿਗੁਰੂ ਜੀ, ਸੱਚ ਕਰਕੇ ਜਾਣਿਓ, ਮੈਨੂੰ ਪਤਾ ਹੀ ਨਹੀਂ ਲੱਗਿਆ ਸੀ ਗੁਰਦੁਆਰਾ ਰੋਗ ਨਿਵਾਰਨ ਸਾਹਿਬ ਕਦੋਂ ਆਏ ਅੱਗੇ। ਰਸਤੇ ਦੇ ਵਿੱਚ ਕੋਈ ਅਸੀਂ ਬ੍ਰੇਕ ਨਹੀਂ ਲਈ, ਇੱਕ ਵੀਹ ਮਿੰਟ ਦੀ ਬ੍ਰੇਕ ਨਹੀਂ ਲਈ। ਹਾਂ, ਰਸਤੇ ਦੇ ਵਿੱਚ ਇੰਨਾ ਜ਼ਰੂਰ ਪੁੱਛਿਆ ਖੜ੍ਹ ਕੇ, ਕਾਰ ਰੋਕ ਕੇ ਵੀ ਗੁਰਦੁਆਰਾ ਨੂੰ ਰੋਗ ਨਿਵਾਰਨ ਸਾਹਿਬ ਨੂੰ ਰਸਤਾ ਕਿਹੜਾ ਜਾਂਦਾ।
ਵਾਹਿਗੁਰੂ ਜੀ, ਅਸੀਂ ਕਰੀਬ ਇੱਕ ਵਜੇ ਪਹੁੰਚ ਗਏ ਸੀ ਗੁਰਦੁਆਰਾ ਰੋਗ ਨਿਵਾਰਨ ਸਾਹਿਬ। ਗੁਰਦੁਆਰਾ ਜਦੋਂ ਅਸੀਂ ਐਂਟਰ ਹੋਏ ਗੇਟ ਤੋਂ ਤੇ ਸਾਹਮਣੇ ਚੜ੍ਹਦੀ ਕਲਾ ਵਿੱਚ ਸਿਮਰਨ ਹੋ ਰਿਹਾ ਸੀ। ਸੰਗਤ ਮੇਰੀਆਂ ਮੈਂ ਭਾਵਾਂ ਭੈਣਾਂ, ਮੇਰੀਆਂ ਮਾਵਾਂ ਸਾਹਮਣੇ ਬੈਠੀਆਂ ਬੜੀ ਚੜ੍ਹਦੀ ਕਲਾ 'ਚ ਸਿਮਰਨ ਕਰ ਰਹੀਆਂ ਸੀ। ਵਾਹਿਗੁਰੂ ਜੀ, ਜਦੋਂ ਸਿਮਰਨ ਕੰਨਾਂ ਦੇ ਵਿੱਚ ਪਿਆ ਤੇ ਇੱਕਦਮ ਸਰੀਰ ਨੂੰ ਝਟਕਾ ਲੱਗਿਆ, ਜਿਵੇਂ ਬਿਜਲੀ ਦਾ ਕਰੰਟ ਆ, ਕੋਈ ਚੀਜ਼ ਵਿੱਚ ਦੀ ਕ੍ਰੋਸ ਹੋ ਕੇ ਲੰਘ ਹੀ ਗਈ ਹੁੰਦੀ। ਵਾਹਿਗੁਰੂ ਜੀ, ਮੈਂ ਉੱਥੇ ਜ਼ਿੰਦਗੀ ਦੇ ਵਿੱਚ ਮੇਰੀ ਚੁਰੰਜਾ ਪਚਵੰਜਾ ਸਾਲ ਦੀ ਉਮਰ ਹੋ ਗਈ ਹੈ ਜੀ। ਵਾਹਿਗੁਰੂ ਜੀ, ਮੈਂ ਪਹਿਲੀ ਵਾਰ ਸੱਚੀ ਸੁੱਚੀ ਸੰਗਤ ਦੇਖੀ ਇੱਥੇ। ਹਰ ਭੈਣ ਤੇ, ਹਰ ਮਾਂ ਤੇ ਬਹੁਤ ਨੂਰ, ਰੱਬੀ ਰੂਹ ਰੂਹਾਂ ਸੰਗਤਾਂ ਜ਼ਿੰਦਗੀ 'ਚ ਪਹਿਲੀ ਵਾਰ ਮਿਲਣ ਨੂੰ ਵੇਖਿਆ ਜੀ ਮੈਂ ਜ਼ਿੰਦਗੀ 'ਚ ਪਹਿਲੀ ਵਾਰ। ਵਾਹਿਗੁਰੂ ਜੀ, ਮੈਂ ਬੇਨਤੀ ਕਰਦਾ ਵੀ ਘਰੇ ਜੇ ਦੋ ਰਿਸ਼ਤੇਦਾਰ ਆ ਜਾਣ ਤਾਂ ਉਹਨਾਂ ਨੂੰ ਸੰਭਾਲਣਾ ਘਰੇ ਔਖਾ ਹੋ ਜਾਂਦਾ, ਤੇ ਇੰਨੇ ਥੋੜ੍ਹੇ ਸਮੇਂ ਦੇ ਵਿੱਚ ਇੰਨੀ ਸੰਗਤ ਦਾ ਇੰਨਾ ਵੱਡਾ ਪ੍ਰਬੰਧ ਕਰਨਾ ਬਾਬਾ ਜੀ ਵੱਲੋਂ ਜਾਂ ਪ੍ਰਬੰਧਕਾਂ ਵੱਲੋਂ ਬਹੁਤ ਵੱਡੀ ਗੱਲ ਹੈ, ਛੋਟੀ ਮੋਟੀ ਕੋਈ ਗੱਲ ਨਹੀਂ ਹੈਗੀ ਜੀ। ਉੱਥੇ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਸੀਗੀ, ਪ੍ਰਬੰਧਕਾਂ ਵੱਲੋਂ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਉੱਥੇ ਰਹਿਣ ਦਿੱਤੀ ਗਈ। ਇੱਥੋਂ ਤੱਕ ਕਿ ਜਿਹੜੇ ਬਜ਼ੁਰਗ ਨੂੰ, ਭੈਣ ਨੂੰ, ਕਿਸੇ ਨੂੰ ਗਰਮ ਪਾਣੀ ਤੱਕ ਚਾਹੀਦਾ ਸੀ, ਉਹ ਵੀ ਗਰਮ ਪਾਣੀ ਤੱਕ ਵੀ ਉੱਥੇ ਮਿਲਿਆ। ਅਸੀਂ ਤਿੰਨ ਦਿਨ ਰਹੇ ਹਾਂ ਜੀ, ਬਹੁਤ ਸ਼ਾਂਤੀ ਆਈ। ਕੋਈ ਭੈਣ ਤੁਰੀ ਆਉਂਦੀ ਆ, ਕੋਈ ਮਾਤਾ ਤੁਰੀ ਆਉਂਦੀ ਆ, ਕੋਈ ਵੀਰ ਤੁਰਿਆ ਆਉਂਦਾ, ਹਰ ਇੱਕ ਦੀ ਜਿਹੜੇ ਲਫ਼ਜ਼ ਸੀ ਮੂੰਹ ਤੇ ਵਾਹ ਗੁਰੂ, ਵਾਹ ਗੁਰੂ, ਵਾਹ ਗੁਰੂ ਚੱਲ ਰਿਹਾ ਸੀਗਾ। ਮਨ ਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਵਾਹਿਗੁਰੂ ਕਿਰਪਾ ਕਰੇ, ਉੱਪਰ ਤਾਂ ਹਜੇ ਕਿਸੇ ਨੇ ਜਾ ਕੇ ਦੇਖਿਆ ਨਹੀਂ, ਪਰ ਮੈਂ ਇੱਥੇ ਆਪਦੀਆਂ ਅੱਖਾਂ ਨਾਲ ਸੱਚਖੰਡ ਵੇਖਿਆ ਪਹੁੰਚ ਕੇ। ਮੈਂ ਕੋਈ ਵਡਿਆਈ ਨਹੀਂ ਕਰ ਰਿਹਾ ਜੀ, ਮੈਂ ਜੋ ਸੱਚ ਬੋਲ ਰਿਹਾ ਬਿਲਕੁਲ। ਮੈਂ ਇੱਥੇ ਸੱਚਖੰਡ ਵੇਖ ਲਿਆ ਜੀ। ਗਾਂਹ ਜੋ ਦੇਖਾਂਗੇ ਉਦੋਂ ਚਲੋ ਅਕਾਲ ਪੁਰਖ ਦੀ ਕਿਰਪਾ ਹੈ, ਪਰ ਮੈਂ ਇੱਥੇ ਜਿਹੜਾ ਆਪਦੀਆਂ ਅੱਖਾਂ ਨਾਲ ਸੱਚਖੰਡ ਦੇਖ ਲਿਆ। ਵਾਹਿਗੁਰੂ ਜੀ, ਦੂਸਰੀ ਗੱਲ ਇਹ ਆ ਵੀ ਬਾਬਾ ਜੀ ਦੇਖੋ ਸਟੇਜ ਤੇ ਬੈਠਦੇ ਆ, ਸਮਝਾਉਂਦੇ ਆ ਆਪਾਂ ਨੂੰ ਸਾਰੇ ਜੀਵਾਂ ਨੂੰ। ਵਾਹਿਗੁਰੂ ਜੀ, ਉਹ ਸਰਾਣਾ ਕਿਤੇ ਖੱਬੇ ਕਰਦੇ ਆ, ਆਪਣੇ ਗੋਡੇ ਦੇ ਥੱਲੇ, ਕਦੇ ਸੱਜੇ ਕਰਦੇ ਆ, ਫੇਰ ਖੱਬੇ ਕਰਦੇ ਆ, ਫੇਰ ਸੱਜੇ ਕਰਦੇ ਆ। ਇੰਨੇ ਇੰਨੇ ਕਿਲੋਮੀਟਰ ਜਾ ਕੇ ਸਾਨੂੰ ਜੀਵਾਂ ਨੂੰ ਸਿੱਧੇ ਰਸਤੇ ਜਿਹੜਾ ਉਹ ਪਾ ਰਹੇ ਆ। ਬਹੁਤ ਵੱਡੀ ਕਮਾਈ ਹੈ ਜੀ ਉਹਨਾਂ ਦੀ, ਬਹੁਤ ਵੱਡੀ ਕਮਾਈ ਹੈ ਬਾਬਾ ਜੀ ਦੀ। ਇਸ ਤੋਂ ਇਲਾਵਾ ਵੀਰ ਸਤਵਿੰਦਰ ਸਿੰਘ, ਵੀਰ ਕੁਲਵਿੰਦਰ ਜੀ ਤੇ ਆਪਣੇ ਭੈਣ ਜੀ ਸੀਗੇ ਜੀ ਕੁਲਵਿੰਦਰ ਕੌਰ, ਇੱਕ ਅਸੀਂ ਹਬੋਰ ਤੋਂ ਭੈਣ ਜੀ ਸੀਗੇ ਮੇਰੇ, ਉਹ ਪਤਾ ਨਹੀਂ ਉਹਨਾਂ ਦਾ ਨਾਮ ਵਿਸਰ ਗਿਆ ਜੀ ਮੇਰੇ ਮੂੰਹ ਤੋਂ। ਤੇ ਉਹਨਾਂ ਨੇ ਬਹੁਤ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਦਰਬਾਰ ਸਾਹਿਬ ਦੇ ਵਿੱਚ ਕਲਾਸਾਂ ਭੈਣਾਂ ਦੀਆਂ ਲਾਈਆਂ ਵੀ ਕੋਈ ਜੀਵ ਇੱਥੋਂ ਖਾਲੀ ਨਾ ਜਾਵੇ, ਝੋਲੀਆਂ ਭਰ ਕੇ ਜਾਵੇ। ਕੋਈ ਕੋਈ ਜਿਹੜੀ ਕਿਸੇ ਦੀ ਕਮੀ ਪਸੀ ਹਿੱਸੀ ਸੀਗੀ ਸੰਗਤ 'ਚ ਤੇ ਉਹ ਜਿਹੜੀ ਆ ਵੀ ਦੂਰ ਕੀਤੀ ਜਿਨ੍ਹਾਂ ਨੇ ਰਾਤ ਦੇ ਗਿਆਰਾਂ ਬਾਰਾਂ ਵਜੇ।
ਸੰਗਤ ਜੀ, ਅਖੀਰ ਦੇ ਵਿੱਚ ਮੈਂ ਇਹ ਬੇਨਤੀ ਕਰਦਾ ਤੁਹਾਨੂੰ, ਮੈਂ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਹਾਂ ਜੀ ਫਰੀਦਕੋਟ, ਤੇ ਮੇਰੀ ਚੌਂਤੀ ਪੈਂਤੀ ਸਾਲ ਦੀ ਸਰਵਿਸ ਹੋ ਗਈ ਹੈ ਤੇ ਚੁਰੰਜਾ ਪਚਵੰਜਾ ਸਾਲ ਦੇ ਨੇੜੇ, ਪਚਵੰਜਾ ਸਾਲ ਦੇ ਨੇੜੇ ਮੇਰੀ ਉਮਰ ਵੀ ਹੋ ਚੱਲੀ ਹੈ। ਵਾਹਿਗੁਰੂ ਜੀ, ਮੈਂ ਬਹੁਤ ਧਾਰਮਿਕ ਸਥਾਨਾਂ ਤੇ ਗਿਆ, ਮੰਦਰਾਂ 'ਚ, ਮਸੀਤਾਂ 'ਚ, ਗੁਰਦੁਆਰਾ ਸਾਹਿਬ ਤਾਂ ਜਾਂਦੇ ਹੀ ਜਾਂਦੇ ਆ ਜੀ। ਜੋ ਕੋਈ ਚਰਚਾ ਆਉਂਦੀ ਹੈ, ਮਸਜਿਦ ਆਉਂਦੀ ਹੈ, ਤਾਂ ਮੈਂ ਹਰ ਥਾਂ ਤੇ ਸੀਸ ਝੁਕਾਉਂਦਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਇੱਕ ਹੈ ਜੀ। ਮੈਂ ਕਿਸੇ ਵੀ ਧਰਮ ਦੀ ਕੋਈ ਨਿੰਦਾ ਨਹੀਂ ਕਰਦਾ, ਸਾਰੇ ਧਰਮ ਸਤਿਕਾਰਯੋਗ ਹੈ। ਠੀਕ ਹੈ ਜੀ।